ਮੈਂ 8 ਸਾਲ ਇਸ ਘਰ ਤੋਂ ਬਾਹਰ ਜਾ ਕੇ ਬਹਿ ਰਿਹਾ ਹਾਂ ਅੱਜ ਇਹਨਾਂ ਨੇ ਮੇਰੀ ਮਿਹਨਤ ਤਰਲਾ ਜਿਹੜੀ ਸੁਣ ਲਈ ਹੈ ਮੈਂ ਇਹਨਾਂ ਦਾ ਧੰਨਵਾਦ ਕਰਨਾ ਵਾ ਕਾਲੀ ਦਲ ਨੇ ਮੈਨੂੰ ਬਹੁਤ ਕੁਝ ਦਿੱਤਾ ਵਾ ਮੈਨੂੰ ਵਜ਼ੀਰ ਵੀ ਬਣਾਇਆ 10 ਸਾਲ ਮੈਨੂੰ ਸ਼ਰੋਣੀ ਕਮੇਟੀ ਦਾ ਮੈਂਬਰ ਵੀ ਸੀ 22-30 ਸਾਲ ਤੋਂ ਮੈਂ ਬਰਦਾ ਰਿਹਾ 32 ਸਾਲ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ ਔਰ ਮੈਂ ਤੇ ਕਾਲੀ ਦਲ ਦਾ ਦੇਣ ਹੀ ਨਹੀਂ ਦੇ ਸਕਦਾ ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਘਰ ਵਾਪਸੀ ਕੀਤੀ ਹੈ ਤੇ ਮੈਨੂੰ ਇਹ ਖੁਸ਼ੀ ਹੈ ਕਿ ਮੈਂ ਜੰਮਿਆ ਵੀ ਕਾਲੀ ਸੀਗਾ ਤੇ ਮਰਨਾ ਵੀ ਕਾਲੀ ਮਰਾਂਗਾ ਵੀ ਕਾਲੀ ਹੁਣ ਇਸ ਕਰਕੇ ਮੈਂ ਨਾ ਮੇਰਾ ਮਾੜਾ ਦੌਰ ਨਿਕਲ ਗਿਆ ਜਿਹੜਾ ਮੇਰੇ ਖਰੀਦੇ ਜਾਣ ਵਾਲਾ ਦੌਰ ਸੀ ਉਹ ਮੇਰਾ ਖਤਮ ਹੋ ਗਿਆ ਤੇ ਮੈਂ ਆਪਣੇ ਘਰ ਵਾਪਸ ਚਲਾ ਗਿਆ ਮੈਨੂੰ ਕੋਈ ਜਦੋਂ ਵੱਡੀ ਖੁਸ਼ੀ ਵਾਲੀ ਗੱਲ ਕੋਈ ਬੜੇ ਔਖੇ ਦੌਰ ਤੇ ਵਾਪਸੀ ਹੋਈ ਹੈ ਜਿੱਦਾਂ ਜਦੋਂ ਪਾਰਟੀ ਦੇ ਵਿੱਚ ਸਾਰੇ ਸੀਨੀਅਰ ਲੀਡਰ ਜਿਹੜੇ ਛੱਡ ਕੇ ਜਾ ਰਹੇ ਨੇ ਔਰ ਤੁਸੀਂ ਸ਼ਾਮਲ ਹੋਏ ਚਨੋਤੀ ਕਿੱਟੀ ਵਿੱਚ ਇਸੇ ਪਾਰਟੀ ਨੇ ਹੀ ਰਾਜ ਕਰਨਾ ਹੈ। ਇਸੇ ਪਾਰਟੀ ਨੂੰ ਹੀ ਸ਼ਕਤੀ ਲੋਕਾਂ ਨੇ ਦੇਣੀ ਹੈ। ਐਸੇ ਵੇਲੇ ਸਮਝਣ ਦੀ ਲੋੜ ਹੈ ਕਿ ਸਾਰੀਆਂ ਏਜੰਸੀਆਂ ਸ਼ਰੂਮੀ ਕਾਲੀ ਕਾਲ ਨੂੰ ਪੈ ਗਈਆਂ ਨੇ। ਪਹਿਲਾਂ ਕਾਂਗਰਸ ਦੇ ਵੇਲੇ ਪਈਆਂ ਸੀ ਕਾਲੀ ਦਲ ਦਾ ਬੇੜਾ ਘਰ ਕਰ ਦਿੱਤਾ। ਮੈਂ ਉਦੋਂ ਤਾਕਤ ਵਿੱਚ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੀ ਇਲੈਕਸ਼ਨ ਕੈਂਸਲ ਹੋ ਗਈ ਸੀ ਕਨਵੇਂ ਵਾਲੀ। 36 38 ਕੈਂਡੀਡੇਟ ਜਿਹੜੇ ਨੇ ਐਮਐਲਏ ਇਲੈਕਸ਼ਨ ਲੜ ਰਹੇ ਸੀ ਅਕਾਲੀ ਦਲ ਦੇ ਉਹ ਮਾਰੇ ਗਏ ਸ਼ਹੀਦ ਹੋ ਗਏ ਬਾਦਲ ਸਾਹਿਬ ਇੱਕ ਪਾਸੇ ਸਨਸਕਾਰਤੇ ਜਾਂਦੇ ਸੀ ਇੱਕ ਪਾਸੇ ਪਬਲਿਕ ਵਿੱਚ ਜਾ ਕੇ ਤੇ ਪਾਰਟੀ ਦੀ ਕਮਿਊਨਿਕੇਸ਼ਨ ਕਰਦੇ ਸੀ ਇਦੋਂ ਮਾਰਾ ਸਮਾਂ ਸ਼ਾਇਦ ਅਕਾਲੀ ਦਲ ਤੇ ਕਦੇ ਆਏ ਅੱਜ ਤੇ ਅਕਾਲੀ ਦਲ ਜੀਦਾ ਵਾ ਅਕਾਲੀ ਦਲ ਦੇ ਤਿੰਨ ਐਮਐਲਏ ਵੀ ਨੇ ਲੜਦੇ ਹੀ ਨੇ ਨਾ ਘਰਾਂ ਵਿੱਚ ਲੜਾਈ ਹੁੰਦੀ ਹੈ ਭਰਾਵਾਂ ਭਰਾਵਾਂ ਦੀ ਹੁੰਦੀ ਹੈ ਇਹ ਭਰਾ ਨੇ ਲੜਾਈ ਹੁੰਦੀ ਏ ਜਿਹੜੇ ਅਣਖੀ ਲੋਕ ਨੇ ਉਹ ਵਾਪਸ ਆਉਂਦੇ ਨੇ ਹੈ ਸਾਰੇ ਅਣਖ ਵਾਲੇ ਹੀ ਨੇ ਏਜੰਸੀਆਂ ਸਾਨੂੰ ਖਰਾਬ ਕਰਦੀਆਂ ਨੇ ਕੋਈ ਕਾਂਗਰਸ ਵਿੱਚ ਤੇ ਸਿੱਧਾ ਨਹੀਂ ਗਿਆ ਕੋਈ ਭਾਜਪਾ ਵਿੱਚ ਸਿੱਧਾ ਤੇ ਨਹੀਂ ਗਿਆ ਰੋਸ ਕੇ ਬਾਹਰ ਬੈਠੇ ਹੋਏ ਨੇ ਨਾ ਇਹਨਾਂ ਦਾ ਤਰਲਾ ਮਾਰਾਂਗੇ ਮਿੰਟ ਕਰਾਂਗੇ ਢਿੰਸੇ ਦੀ ਸਾਰੀ ਉਮਰ ਸੈਕੰਡ ਕਮਾਂਡ ਬਾਦਲ ਦੀ ਸੰਭਾਲ ਰਿਆ ਵਾ ਵੱਡਾ ਲੀਡਰ ਆ ਦੰਮਿੰਤ ਕਰਕੇ ਉਹਨੂੰ ਲਿਆਵਾਂਗੇ ਵੀ ਕਾਲੀ ਦਲ ਵਿੱਚ ਆਖਰੀ ਸਾਹਿਬ ਵੀ ਕਾਲੀ ਦਲ ਚ ਲੈ ਔਰ ਕਾਲੀ ਦਲ ਨੂੰ ਤਾਕਤ ਦੇ ਕਾਲੀ ਦਲ ਨੂੰ ਜਿੰਦਾ ਕਰ ਕਾਲੀ ਦਲ ਚ ਜਾਣ ਪਾ ਇਹ ਜ਼ਰੂਰ ਕਵਾਂਗੇ ਉਹਨਾਂ ਨੂੰ ਬੇਨਤੀ ਕਰਾਂਗੇ ਵੱਡੇ ਲੀਡਰ ਵੱਡਾ ਇਲਜ਼ਾਮ ਲਾ ਰਹੇ ਆਪਣੀ ਹੀ ਪਾਰਟੀ ਕੋਈ ਗੱਲ ਨਹੀਂ ਕੀ ਭਰਾ ਭਰਾ ਲੜਪਨ ਤੇ ਇੱਕ ਦੂਜੇ ਨੂੰ ਬੁਰੇ ਦੇ ਘਰ ਤੱਕ ਪੈ ਜਾਂਦੇ ਨੇ ਕੋਈ ਗੱਲ ਨਹੀਂ ਕੀ ਸਭ ਠੀਕ ਹੋ ਜਾਊਗਾ ਇਹਦੇ ਕੋਈ ਦੋ ਰਹਿਮ ਨਹੀਂ ਕੀ ਸਰ ਇਹ ਕਿਹਾ ਸੀ ਕਿ ਉਹਨਾਂ ਨੂੰ ਲੈ ਕੇ ਥੁੱਲਾ ਟੈਕਸੀਆਂ ਪਰਚੀਆਂ ਨੂੰ ਮਿਲਦੀਆਂ ਦੋਰਾ ਸਾਹਿਬ ਤੋਂ ਵੱਡੀ ਸ਼ਕਤੀ ਕੋਈ ਨਹੀਂ ਹੈ ਨਾ ਤਲਵੰਡੀ ਸਾਹਿਬ ਤੇ ਟੌਰਾ ਸਾਹਿਬ ਤੇ ਬਾਦਲ ਸਾਹਿਬ ਤਿੰਨ ਮੂਰਤੀਆਂ ਸੀਆਂ ਪੰਜਾਬ ਦੀਆਂ ਜਿਹੜੀਆਂ ਰਾਜਨੀਤਿਕ ਸਿਆਸੀ ਲੜਾਈਆਂ ਲੜਦੀਆਂ ਕਈ ਵਾਰ ਤਿੰਨੇ ਲੜ ਪਿੰਦੇ ਹੁੰਦੇ ਲੋਕ ਜਦੋਂ ਆਤਾ ਦਾ ਵੇਲਾ ਉਹਨਾਂ ਤਿੰਨੇ ਇਕੱਠੇ ਹੋ ਜਾਣੇ ਇਹਨਾਂ ਵੀ ਇਕੱਠੇ ਹੋਣਾ ਵਾ ਐਵੇਂ ਲੋਕੀ ਲੋਕੀ ਕਹੀ ਜਾਂਦੇ ਪਾੜ ਪਾਈ ਜਾਂਦੇ ਨੇ ਇਹਨਾਂ ਇਕੱਠੇ ਹੋਣਾ ਵਾ ਭਰਾ ਨੇ ਭਰਾ ਨੂੰ ਬਣਾਉ ਬਜਰੂਰ ਬਣਾਵਾਂਗੇ ਆਪਣਾ ਟੱਬਰ ਆ ਹੁੰਬਾ ਘਟ ਉਹਨਾਂ ਨੂੰ ਜਿੰਨੀ ਜਿੰਨੀ ਪੀੜ ਉਹਨਾਂ ਨੂੰ ਐ ਹੋਰ ਕਿਹਨੂੰ ਹੋਣੀ ਨਹੀਂਗੀ ਇਕ ਤੁਲਾ ਟੈਕਸ ਨੂੰ ਲੈ ਕੇ ਜਿਹੜੇ ਪੱਤੀਆਂ ਜਿਹੜੀਆਂ ਉਹ ਨਹੀਂ ਦਿੱਤੇ ਪੰਚਾਇਤੀ ਚੋਣਾਂ ਨੇ ਔਰ ਪੰਚਾਇਤੀ ਚੋਣਾਂ ਦਾ ਖਾਣ ਕੀਤਾ ਸੀ ਪਹਿਲਾਂ ਕਾਂਗਰਸ ਨੇ ਹੁਣ ਬੇੜਾ ਗਰਕ ਕਰ ਦਿੱਤਾ ਵਾ ਆਮ ਨੇ ਔਰ ਮੈਂ ਸਮਨਮਾ ਇਹ ਲੋਕਤੰਤਰ ਦੇ ਨਾਂ ਤੇ ਕਲੰਕ ਹੈ ਮੁੱਢਲੀ ਜਿਹੜੀ ਲੜਾਈ ਇਹਨਾਂ ਨੇ ਖਤਮ ਕਰ ਦਿੱਤੀ ਲੋਕਤੰਤਰ ਦੀ ਗਾਂ ਕਿਹੜਾ ਸੁਧਾਰ ਕਰਨਗੇ ਮੈਂ ਅੱਜ ਬੇਨਤੀ ਕਰਨਾ ਹੱਥ ਜੋੜ ਕੇ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਨੂੰ ਉਹ ਦਖਲ ਦੇਣ ਜਾਣ ਨਾਮਿਨੇਟ ਪੰਚਾਇਤਾਂ ਕਰ ਲੈਣ ਤੇ ਜਾਂ ਫਿਰ ਖੁੱਲਾ ਜਿਹੜਾ ਮਰਜ਼ੀ ਆਣ ਕੇ ਲੜੇ ਜੇ ਕਹਤੇ ਐਲੀਕੇਸ਼ਨ ਹੋਏਗਾ ਤੇ ਉਹਨੂੰ ਮਹੀਨੇ ਦੋ ਮਹੀਨੇ ਵਿੱਚ ਅਦਾਲਤ ਸੁਣ ਕੇ ਤੇ ਉਹਨੂੰ ਕੈਂਸਲ ਕਰ ਤੋਂ ਉਹ ਸਰਪੰਚ ਨੂੰ ਲਾ ਦੇ ਲੇਕਿਨ ਲੋਕਾਂ ਨੂੰ ਮੈਦਾਨ ਵਿੱਚ ਚਾਰ ਕੇ ਲੋਕਾਂ ਦੀ ਰਹਿ ਤੇ ਲੈ ਲੈ ਸਕਣ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਪਰ ਪੰਚਾਇਤ ਘਰ ਚ ਆ ਕੇ ਲੜਦੇ ਆ ਜਾਂ ਵੀਡੀਓ ਦਫ਼ਤਰ ਲੜਦੇ ਆ ਉਹ ਤੇ ਗਲਤੀ ਹੈ ਉਹ ਉਹ ਦੀ ਡੈਮੋਕ੍ਰੇਸੀ ਨਾਲ ਲੜਨਾ ਚਾਹੀਦਾ ਲੋਕ ਲੋਕ ਬੰਦ ਕਰਨ ਆਹ ਕੱਢਣ ਹਮ ਜਾ ਰਹੇ ਕਰਨ ਲੋਕਾਂ ਨੂੰ ਲੋਭ ਬੰਦਾ ਅਸੀਂ ਵੀ ਨਾਲ ਸਾਧਾਂਗੇ ਸਾਰੀਆਂ ਪਾਰਟੀਆਂ ਲੜਦੀਆਂ ਰਹੀਆਂ ਨੇ ਕਾਂਗਰਸ ਦੇ ਖਿਲਾਫ ਵਿਰੋਧੀਆਂ ਦਾ ਕਿੱਦਾਂ ਹੁਣ ਪਾਰ ਕਰੀਓ ਪਹਿਲਾਂ ਨਹੀਂ ਕੋਈ ਵੀਡੀਓ ਵਾਰ ਲੋ ਡੀਸੀ ਨੂੰ ਬੜਾ ਬਾਤਵੀਂ ਦਾ ਬੋਲੇ ਆਪਸਾਰ ਵਿਰੋਧੀ ਆ ਵਿਰੋਧੀ ਆਪੇ ਮਰ ਜਾਂਦਾ ਜਿਹੜਾ ਸਿਧਾਂਤੋਂ ਡਿੱਗ ਪਵੇ ਨਾ ਉਹਨੂੰ ਕੋਈ ਦੁਨੀਆ ਦੀ ਤਾਕਤ ਤੇ ਨਹੀਂ ਬਚਾਉਂਦੀ ਸਿਧਾਂਤਕ ਲੜਾਈ ਲਾਨੀ ਚਾਹੀਦੀ ਏ ਜਦੋਂ ਅਸਲ ਕਾਂਗਰਸ ਦੇ ਲੀਡਰ ਬੜੇ ਬਤਵੇ ਜੀ ਨਾਲ ਬੋਲੇ ਡੀਸੀ ਸਾਫ਼ ਕੀ ਇੱਥੇ ਕਰਾਂ ਤੁਹਾਡਾ ਮੈਂ ਤਾਂ ਉਹਨਾਂ ਨੂੰ ਕਾਹਗਾ ਰੱਬ ਸਮਾਤੀ ਬਖਸ਼ੇ ਆਈਏ ਆਸ ਤੇ ਆਈਪੀਐਸ ਦੋ ਅਫਸਰ ਹੁੰਦੇ ਨੇ ਜਿਨ੍ਹਾਂ ਨੇ ਸਾਰਿਆਂ ਨੂੰ ਇਨਸਾਫ ਦੇਣਾ ਹੈ ਜੇ ਉਹਨਾਂ ਨਾਲ ਹੀ ਲੜਾਈ ਲਾਣੀ ਹੈ ਤੇ ਫਿਰ ਤੇ ਗਵਰਨੀ ਰਾਜ ਹੋ ਗਿਆ ਇਹ ਇੱਕ ਉਹਨਾਂ ਨਾਲ ਲੜਾਈ ਡੈਮੋਕ੍ਰੇਸੀ ਨਾਲ ਉਹਨਾਂ ਦੇ ਵਿੱਚ ਵੀ ਅੱਜ ਸਿੱਪਾ ਲੋਕ ਕਰ ਰਹੇ ਨੇ ਕੋਈ ਨਾ ਕਰਤਬਾਜਵਾਹ ਖਿਲਾਫ ਬੋਲਿਆ ਉੱਥੇ ਚੁੱਪ ਕਰਕੇ ਖਲੋਰਿਆ ਤੇ ਪ੍ਰਤਾਪ ਬਾਜਵਾ ਵੀ ਚੁੱਪ ਕਰਕੇ ਖਲੋਰਿਆ ਵੀ ਇਹ ਡੈਮੋਕ੍ਰੇਸੀ ਦਾ ਬੇੜਾਗਰ ਕਰਨ ਦੇ ਬੋਲ ਬੋਲ ਕੇ ਰਨਗਾ ਸਾਬ ਨੂੰ ਕੀ ਡੀਸੀ ਸਾਹਿਬ ਨੂੰ ਹੱਕ ਹੈਗਾ ਕਿ ਉਹ ਆਪਣੇ ਦਫ਼ਤਰ ਚ ਕੱਢਣ ਦਾ ਮੈਂ ਸਮਝਦਾ ਕਿ ਡੀਸੀ ਸਾਹਿਬ ਹਰ ਇੱਕ ਦੀ ਗੱਲ ਸੁਣਨੀ ਚਾਹੀਦੀ ਹੈ ਡੀਸੀ ਜਿਹੜਾ ਵਾ ਉਹ ਸਾਰੀਆਂ ਪਾਰਟੀਆਂ ਦਾ ਸਾਰੀ ਜਨਤਾ ਦਾ ਇੱਕ ਹੈੱਡ ਹੈ ਵਿਰੋਧੀਆਂ ਦਾ ਵੀ ਹੁਕਮਰਾਨ ਵਾਲਿਆਂ ਦਾ ਵੀ ਦੂਜਿਆਂ ਦਾ ਵੀ ਲੇਕਿਨ ਜੇ ਜਾ ਕੇ ਤੇ ਡੀਸੀ ਦੇ ਦਫ਼ਤਰ ਵਿੱਚ ਹੀ ਆਪਾਂ ਪਿਸ਼ਾਬ ਕਰਨ ਲੱਗ ਪਈਏ ਤੇ ਉਹ ਉਹਨੂੰ ਕੱਢਣਾ ਚਾਹੀਦਾ ਕਿ ਨਹੀਂ ਕੱਢਣਾ ਚਾਹੀਦਾ ਪੁਛਾਉਣਾ ਤੇ ਨਹੀਂ ਕਰਨਾ ਚਾਹੀਦਾ ਉੱਥੇ